ਜੋ ਕਿ ਆਪਣਾ ਬਿਲਕੁਲ ਗੁਆਂਢੀ ਦੇਸ਼ ਆ। ਦੇਸ਼ ਦਾ ਨਾਮ ਹੈ ਜੀ ਬੰਗਲਾਦੇਸ਼। ਲਓ ਜੀ, ਫਾਈਨਲ ਕਾਲ ਆ ਗਈ ਹੈ ਜਹਾਜ਼ ਦੀ। ਗੇਟ ਨੰਬਰ 4 ਲੱਭੀਏ ਕਿੱਥੇ ਆ। ਆ ਬੱਸਾਂ ਨੂੰ ਸਪੈਸ਼ਲ ਦੋ ਨੂੰ ਲੈ ਕੇ ਚੱਲੀ ਹੁਣ। ਇਹ ਬੜਾ ਪੰਗਾ ਪੈਣ ਡਿਆ ਇੱਥੇ ਬੋਲਣ ਦਾ ਭਾਸ਼ਾ, ਇਹ ਕਹਿੰਦੇ ਸਾਨੂੰ ਬੰਗਲਾ ਆਉਂਦੀ ਆ। ਚੈੱਕ ਇਨ ਕਰਕੇ ਸਿੱਧਾ ਆ ਕੇ ਰੂਮ ਦੇ ਵਿੱਚ। ਸਾਨੂੰ ਤੇ ਕਿਤੇ ਰੈਸਟੋਰੈਂਟ ਨਹੀਂ ਲੱਭਾ ਇੰਡੀਅਨ। ਅਸੀਂ ਮੇਰੇ ਹਿਸਾਬ ਦੇ ਨਾਲ 10 ਕਿਲੋਮੀਟਰ ਅੱਗੇ ਤੇ 10 ਕਿਲੋਮੀਟਰ ਪਿੱਛੇ ਘੁੰਮ ਫਿਰ ਕੇ ਆ ਗਏ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਅਸੀਂ ਚੱਲੇ ਹਾਂ ਜੀ ਇੱਕ ਹੋਰ ਇੰਟਰਨੈਸ਼ਨਲ ਟੂਰ ਤੇ, ਜੋ ਕਿ ਆਪਣਾ ਬਿਲਕੁਲ ਗੁਆਂਢੀ ਦੇਸ਼ ਆ। ਦੇਸ਼ ਦਾ ਨਾਮ ਹੈ ਜੀ ਬੰਗਲਾਦੇਸ਼। ਕਈ ਵਾਰ ਸੁਣ ਕੇ ਕਈਆਂ ਨੂੰ ਥੋੜ੍ਹਾ ਜਿਹਾ ਹਾਸਾ ਆਊਗਾ ਵੀ ਇਹ ਕਿਹੜੇ ਦੇਸ਼ ਤੁਸੀਂ ਘੁੰਮਣ ਚੱਲੇ ਆ। ਜਿਹੜੀਆਂ ਆਪਣੀਆਂ ਨੇਬਰ ਕੰਟਰੀਆਂ ਵਾ ਨਾ, ਇਹ ਸਾਰੀਆਂ ਐਕਸਪਲੋਰ ਕਰਨੀਆਂ ਚਾਹੀਦੀਆਂ ਬੰਦੇ ਨੂੰ, ਘੁੰਮਣੀਆਂ ਚਾਹੀਦੀਆਂ ਵਾ। ਸਭ ਤੋਂ ਪਹਿਲਾਂ ਨੇਬਰ ਕੰਟਰੀਆਂ ਤੋਂ ਸ਼ੁਰੂਆਤ ਕਰਨੀ ਚਾਹੀਦੀ। ਚਲੋ ਮੈਂ ਤੇ ਕਾਫੀ ਪਹਿਲਾਂ ਹੋਰ ਸਾਈਡਾਂ ਤੇ ਬਹੁਤ ਘੁੰਮਿਆ, ਨੇਬਰ ਕੰਟਰੀਆਂ ਮੇਰੀਆਂ ਰਹਿ ਗਈਆਂ ਸੀ, ਪਰ ਇਹਨਾਂ ਨੂੰ ਹੁਣ ਮੈਂ ਕਵਰ ਕਰ ਰਿਹਾ। ਤੇ ਅਸੀਂ ਕਰਵਾ ਲਈ ਆਪਣੀ ਪਹਿਲੋਂ ਤੇ ਚੈੱਕ ਇਨ ਕਰਵਾ ਕੇ, ਬੋਰਡਿੰਗ ਪਾਸ ਲੈ ਕੇ, ਇਮੀਗ੍ਰੇਸ਼ਨ ਕਰਵਾ ਕੇ ਲਾਉਂਜ ਦੇ ਵਿੱਚ ਬੈਠੇ ਆ। ਇਹ ਕਿਹੜਾ ਲਾਉਂਜ ਆ? ਇਹ ਹੈਗਾ ਉੱਪਰ ਚੜ੍ਹਦਿਆਂ ਹੀ ਐਨਕਾਮ ਲਾਉਂਜ। ਉੱਥੇ ਬੈਠੇ ਘੰਟਾ ਹੋ ਗਿਆ ਤੇ ਵੇਟ ਕਰਨ ਦੇ ਆ ਗੇਟ ਦੀ। 1 ਘੰਟਾ ਰਹਿ ਗਿਆ, 1 ਘੰਟੇ ਨੂੰ ਖੁੱਲ੍ਹੇਗਾ ਗੇਟ। ਲਓ ਜੀ, ਫਾਈਨਲ ਕਾਲ ਆ ਗਈ ਹੈ ਜਹਾਜ਼ ਦੀ। ਗੇਟ ਨੰਬਰ 4 ਲੱਭੀਏ ਕਿੱਥੇ ਆ। ਜਹਾਜ਼ ਦੇ ਵਿੱਚ ਬੈਠਦੇ ਆ। ਪੂਰੇ ਪੂਰੇ ਟਾਈਮ ਤੇ ਆਏ ਆ। 15 ਮਿੰਟ ਰਹਿ ਗਏ ਆ ਉਡਾਨ ਭਰਨ ਦੇ ਵਿੱਚ। ਅਸੀਂ ਕਾਫੀ ਟਾਈਮ ਬਹਿ ਕੇ ਗੁਜ਼ਾਰ ਲਿਆ ਤੇ ਹੁਣ ਲਾਸਟ ਟਾਈਮ ਜਾ ਕੇ ਭੱਜੋ ਨੱਸੀ ਪੈ ਗਈ ਆ। ਗੇਟ ਨੰਬਰ 1 ਤੋਂ 14, 4 ਨੰਬਰ ਉਹ ਸਾਹਮਣੇ ਆ। ਮੈਂ ਤੇ ਨਵਤੇਜ ਸਿੰਘ ਲਾਉਂਜ ਦੇ ਵਿੱਚ ਮਸਰੂਫ ਹੋ ਗਏ ਗੱਲਾਂ ਬਾਤਾਂ ਦੇ ਵਿੱਚ, ਸਾਨੂੰ ਪਤਾ ਨਹੀਂ ਲੱਗਾ ਟਾਈਮ the. And ਤੇ ਆ ਕੇ ਉਹਨਾਂ ਸਪੀਕਰਾਂ 'ਚ ਨਾਮ ਜਦੋਂ ਬੁਲਾਇਆ, ਫਿਰ ਪਤਾ ਲੱਗਾ ਵੀ ਫਾਈਨਲ ਕਾਲ ਆ ਤੇ ਗੇਟ ਹੋ ਗਏ ਕਲੋਜ਼। ਤੇ ਲਾਸਟ ਹੁਣ ਅਸੀਂ ਬਹਿਣਾ ਜਹਾਜ਼ ਦੇ ਵਿੱਚ ਤੇ ਸਾਡੀ ਉਹ ਕਰਨ ਦੇ ਵੇਟ। ਤੇ ਆ ਬੱਸਾਂ ਨੂੰ ਸਪੈਸ਼ਲ ਦੋ ਨੂੰ ਲੈ ਕੇ ਚੱਲੀ ਹੁਣ। ਇਹ ਗਲਤੀ ਗਾਂਹ ਤੋਂ ਨਹੀਂ ਕਰਨੀ, ਠੀਕ ਆ ਬਾਬਾ ਜੀ? ਆਪਾਂ ਸੁਣਦੇ ਹੁੰਦੇ ਹਾਂ ਕਿ ਗੇਟ ਕਲੋਜ਼ ਹੋ ਗਿਆ ਤੇ ਦੋ ਤਿੰਨ ਸਵਾਰੀਆਂ ਰਹਿ ਗਈਆਂ, ਅੱਜ ਆਪਣੇ ਨਾਲ ਹੋਈ ਉਹ। ਸਪੈਸ਼ਲ ਲੱਭ ਕੇ ਸਪੀਕਰਾਂ 'ਚ ਆਵਾਜ਼ ਦੇ ਕੇ ਤੇ ਹੁਣ ਸਾਨੂੰ ਲੱਭ ਕੇ ਤੇ ਲੈ ਕੇ ਆਏ ਆ। ਤੇ ਹੈ ਕਿੱਥੇ ਆਪਣਾ ਘੋੜਾ ਭਲਾ? ਇਹਨੇ ਉੱਡਣਾ ਬੜੀ ਛੇਤੀ, ਹੌਲਾ ਨਾ ਬੰਦੇ ਤੇ ਆਪਾਂ ਚਾਰ ਆ ਜਹਾਜ਼ ਦੇ ਵਿੱਚ ਗਿਣਤੀ ਦੇ।
ਇੰਟਰਨੈਸ਼ਨਲ ਸਾਡਾ ਏਅਰਪੋਰਟ ਦਿੱਲੀ ਦਾ, ਉਹਦਾ ਵਿਊ ਨੀਚੇ ਨਜ਼ਰ ਆ ਰਿਹਾ।
اک ہور نویں کنٹری دے وچ انٹری ہو گئی آ۔ تے انٹری دے وچ کافی سوال جواب ہوئے سیگے، جداں کہ میں پہلاں پاکستان وزٹ کیتا، ایہناں نے پچھیا وی پاکستان کیوں گئے آ، کی کرن گئے جے۔ فیر اوہناں نوں دسنا پیا وی ننکانہ صاحب گئے سی وی یاترا ویزا تے، اوہدا کر کے تھوڑا جیہا اوہناں نوں 10 کو منٹ لگے سمجھاؤن تے۔ فیر اوہناں نے مہر مارتی تے اسیں باہر آ گئے آں۔ ہن سب توں پہلا کم میرا ایہہ آ وی سم لینی آ، سم لے کے فیر اوبر لے کے تے فیر ہوٹل جانا۔ تے آہ ڈفل بیگ پھڑ لو تسیں۔ ہیں؟ آ جاؤ، آ جاؤ، آ جاؤ۔ اگلا کم سم لین دا جی، GP دی سم 1200 ਟਕੇ ਦੀ ਆ ਜੀ। آہ سونالی بینک توں ایہہ کرنسی چینج کروائی سی، ایہدے تے ریٹ ایہناں نے دتا 1 ਰੁਪਈਆ 32 ਪੈਸੇ۔ تے ਕਰੰਸੀ ਚੇਂਜ کرا ਕੇ تے آہ ਸਿਮ ਲੈ ਕੇ ਹਟਿਆ ਮੈਂ۔ ਸਿਮ ਲਈ ਆ GP ਦੀ, ਨੈਟਵਰਕ ਮਿਲ ਗਿਆ। ہن 5 دن واسطے سارا کم ریڈی ہو گیا۔ چلو جی، جڑے رہو، گھماؤنے تہانوں نال ਬੰਗਲਾਦੇਸ਼। اسیں ہن آ گئے آں ایئرپورٹ توں باہر۔ اوبر کیتی سی ٹیکسی، آہ کیہڑی آ؟ کرولا، کرولا مل گئی آ۔ تے ایہہ بڑا پنگا پین ڈیا ایتھے بولن دا بھاشا، ایہہ کہندے سانوں بنگلہ آؤندی آ۔ ایہہ بڑا نوتیسیا آپاں نوں تے 5 کو دن گتھ متھی ہونا پؤگا۔
اسیں تاں ایہناں نوں آپشن دیندے آں وی یا انگلش چ گل کر لو یا ہندی چ کر لو۔ ساڈے سکول وی اوتھوں دے پنجاب ਦੇ کہہ دیندے ہندی سکھاؤنی اے بچیاں نوں۔
ہیں؟ ایہہ ڈنگ ای لاہنا پینا ہن دھکے دھکے دے نال، دسدا نہیں آ، مینوں تے لگن نہیں ڈیا ਬੰਗਲਾਦੇਸ਼ آ۔
بالکل۔
ہیں؟ ایہہ زیادہ ای نا خستہ جیہا ہویا پیا کم ایہدا۔ نہیں تے ایئرپورٹ توں باہر جیہڑا ایریا ہوندا نا، اوہ 2-3 کلومیٹر تک عین نیٹ اینڈ کلین ہوندا۔ تے ایتھے زیادہ ای مندے حال ہوئے پئے۔ چلو، ایکسپیرینس تے کراں گے کجھ نہ کجھ اس کنٹری دا۔ کی آہندا؟
بالکل جی۔
توں وی کہندا میں جانا ایتھے۔
میں چلو سارے پاسے ویکھنے چاہیدے آ جی۔ تیری پاسا ویکھاں گے تے رب دا شکر کراں گے۔
تیری دسدا نہیں آ، تیری اچھا پوری ہو گئی آ۔
میری، تہاڈی وی۔
لو جی دوستو، انتظار دیاں گھڑیاں ختم ہوئیاں، تہانوں فائنل دس دیندے آں، اسیں گھم رہے آں ਬੰਗਲਾਦੇਸ਼ دے وچ۔ ایہہ ایہو جیہا ਬੰਗਲਾਦੇਸ਼ دا بازار آ، کوئی فرق نہیں انڈیا دا، بس اوہ کندھ ای وجی آ ماڑی جیہی تاراں والی۔ بالکل لینڈ بارڈر پیندا تے لینڈ بارڈر ایہناں دناں دے وچ بند وا۔ تے اسیں فیر دلی توں سدھی ڈھاکا دی فلائٹ پھڑی آ تے فلائٹ دے وچ میرے حساب نال 240-45 جنیاں دا ہونا میرے حساب نال اوہ جہاز، جیہدے وچ اسیں پنج یا چھ جنے سی سارے۔ تے کیبن کریو ہیگے سی ست اٹھ جنے۔ اوہناں سیوا کیتی کتے، واہ، اوہ وی ویہلے سی، اوہناں نوں کوئی ہے نہیں کسٹمر، اوہ ساڈے تے رہے اج فیر۔ اوہناں نے رجا چھڈیا اوہنوں، لہراں بہراں کرتیاں اوہناں نے۔ سائن بورڈاں تے تھوڑا جیہا بندے نوں ساہ سوکھا مل جاندا وی جیہڑی انگلش وی لکھی آ۔ آہ جدوں اوبر کری دی آ نا، تے جاں اک پتھاؤ ایپ آ، اوہ توں ایپ توں کری دی گڈی، اوہدی بڑی مشکل آؤندی آ۔ اوہدی ایہہ مشکل آؤندی آ وی ایہناں دے نمبر جنے ہیگے آ سارے اپنی لوکل لینگویج لکھے، جیہڑی بنگلہ لینگویج آ، اوہ بੜੀ مشکل آ۔ آہ بھاؤ نے آپدا موبائل ہولڈر وی رکھیا دوجا جیہڑا تھلے پتا جیہا ہوندا، ایہہ ਬੰਗਲਾਦੇਸ਼ دا فلیگ آ۔
ਤੇ ਇਹ ਆ ਵੀ ਚੱਲ ਗੱਡੀਆਂ ਸਾਫ਼ ਸੁਥਰੀਆਂ ਵਾ, ਊਬਰ ਦੇ ਵਿੱਚ ਕਰੋਲਾ ਕਰੂਲਾ ਹੈਗੀਆਂ ਵਾ, ਤੇ ਇਸ ਚੀਜ਼ ਦਾ ਥੋੜ੍ਹਾ ਜਿਹਾ ਮਜ਼ਾ ਹੈਗਾ ਆਉਣ ਦਾ। ਸਿਮ ਸੁਮ ਸਾਡੀ ਐਕਟਿਵ ਹੋ ਗਈ ਆ ਸਾਰੀ। ਥੋੜ੍ਹਾ ਰਹਿ ਗਿਆ, 5 ਮਿੰਟ ਤੱਕ ਪਹੁੰਚ ਜਾਣਾ ਹੋਟਲ 'ਚ ਆਪਾਂ। 1.5 ਕਿਲੋਮੀਟਰ ਦੱਸ ਰਿਹਾ। ਹੋਟਲ ਦੇ ਵਿੱਚ ਪਹੁੰਚ ਗਏ ਆ ਜੀ, ਚੈੱਕ ਇਨ ਲੱਗੇ ਕਰਨ। ਚੈੱਕ ਇਨ ਕਰਕੇ ਰੂਮ ਦੇ ਵਿੱਚ ਜਾ ਕੇ ਫਰੈਸ਼ ਹੋ ਕੇ ਫਿਰ ਗੁਰਦੁਆਰਾ ਸਾਹਿਬ ਜਾਂਦੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਉਣੇ। ਫਿਰ ਲੋਕਲ ਮਾਰਕੀਟ ਜਿੰਨੀ ਹੈਗੀ ਉਹ ਸਾਰੀ ਘੁੰਮਾਂਗੇ। 10 ਕੁ ਮਿੰਟ ਲੱਗ ਜਾਣੇ ਆ, ਉਹਨਾਂ ਨੇ ਬੁਲਾਇਆ। ਟੂਰਿਸਟ ਇੱਥੇ ਬਹੁਤ ਘੱਟ, ਇਸ ਕਰਕੇ ਥੋੜ੍ਹਾ ਰਸ਼ ਰੁਸ਼ ਨਹੀਂ ਹੁੰਦਾ। ਇਹ ਜਿਹੜਾ ਹੋਟਲ ਇਹ ਸਾਨੂੰ ਪਰ ਨਾਈਟ 3500 ਰੁਪਏ ਦੇ ਕਰੀਬ ਪਿਆ ਜੀ। ਲਓ ਜੀ, welcome juice ਆ ਗਿਆ। ਚੈੱਕ ਇਨ ਕਰਕੇ ਸਿੱਧਾ ਆ ਗਏ ਰੂਮ ਦੇ ਵਿੱਚ ਤੇ ਨਵਤੇਜ ਸਿੰਘ ਨੇ ਤਾਂ ਕਰ ਲਿਆ ਇਸ਼ਨਾਨ ਪਾਣੀ ਆਉਂਦਿਆਂ ਹੀ। ਇਸ਼ਨਾਨ ਪਾਣੀ ਕਰਕੇ ਡਰੈਸ ਐ ਪੂਰਾ ਰੈਡੀ ਹੋ ਗਿਆ ਵਾ। ਤੇ ਦੇਖਦੇ ਆ ਜੇ ਕੋਈ ਸਮਾਂ ਵੱਜੂਗਾ ਜਾਣ ਦਾ ਤੇ ਬਾਹਰ ਜਾਂਦੇ ਆ 10 ਮਿੰਟ ਘੁੰਮਣ ਫਿਰਨ, ਨਹੀਂ ਤੇ ਚਾਹ ਪਾਣੀ ਪੀ ਕੇ ਹੁਣ ਜਾਂਦੇ ਟਿਕ। ਸਾਨੂੰ ਤੇ ਕਿਤੇ ਰੈਸਟੋਰੈਂਟ ਨਹੀਂ ਲੱਭਾ ਇੰਡੀਅਨ। ਅਸੀਂ ਮੇਰੇ ਹਿਸਾਬ ਦੇ ਨਾਲ 10 ਕਿਲੋਮੀਟਰ ਅੱਗੇ ਤੇ 10 ਕਿਲੋਮੀਟਰ ਪਿੱਛੇ ਘੁੰਮ ਫਿਰ ਕੇ ਆ ਗਏ ਆ। ਤੇ ਇਸ ਹਿਸਾਬ ਦੇ ਨਾਲ ਤੇ ਨਵਤੇਜ ਸਿੰਘ ਬਹੁਤ ਆਪਣਾ ਕੰਮ ਔਖਾ ਹੋਊਗਾ। ਤੇ ਕੋਈ ਫਰੂਟ ਵਾਲੀ ਦੁਕਾਨ ਲੱਭ ਕੇ ਤੇ ਉੱਥੋਂ ਥੋੜ੍ਹਾ ਬਹੁਤਾ ਫਰੂਟ ਲਈਏ ਤੇ ਨਾਲ ਦੁੱਧ ਦੇ ਡੱਬੇ ਲਈਏ ਦੋ ਕੁ, ਤੇ ਕੋਲਡ ਡਰਿੰਕ, ਜੂਸ ਵਗੈਰਾ ਲੈ ਲਈਏ ਤੇ ਆਪਾਂ ਵਧੀਆ ਰਵਾਂਗੇ। 5 ਦਿਨ ਰਹਿਣਾ ਅਸੀਂ ਇੱਥੇ ਤੇ ਕੋਟਾ ਅਸੀਂ ਆਪਣਾ ਪੂਰਾ ਕਰ ਲਿਆ। ਇਹਦੇ ਵਿੱਚੋਂ ਲੈਣਾ ਕੁਛ? ਨਹੀਂ, ਇਹ ਛੱਡ ਪਰੇ ਯਾਰ, ਕੋਈ ਗੱਲ ਨਹੀਂ। ਆਪ ਥੋੜ੍ਹਾ ਸਮਾਨ ਲੈ ਲਿਆ, ਆ ਵੀ ਫੜ ਲਓ। ਚਲੋ ਖੋਲੋ। ਤੇ ਹੁਣ ਫਰੂਟ ਦੇਖੋ ਕਿਤੇ ਥੋੜ੍ਹਾ ਜਿਹਾ, ਫਰੂਟ ਵੀ ਚੱਕ ਲਈਏ। ਹੈਂ?
ਦੁਕਾਨਾਂ ਨਾ ਬੰਦ ਹੋ ਗਈਆਂ ਹੁਣ।
ਨਾ ਨਾ, ਦੁਕਾਨ ਕਿੱਥੇ ਬੰਦ ਹੋਣੀ ਆ, ਫਰੂਟ ਚੱਕ ਪਹਿਲਾਂ। ਜਿੰਨਾ ਵੀ ਸਮਾਨ ਅਸੀਂ ਲੈ ਕੇ ਆਏ ਸੀ ਤੇ ਸਾਰਾ ਸਮਾਨ ਅਸੀਂ ਜਿਹੜਾ ਫਰਿੱਜ ਰੱਖਣ ਵਾਲਾ ਉਹ ਫਰਿੱਜ ਰੱਖ ਕੇ ਟਿਕਾਤਾ ਤੇ ਬਾਕੀ ਸਾਈਡ ਤੇ ਰੱਖ ਦਿੱਤਾ। ਤੇ ਹੁਣ ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਸਮਾਪਤ ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਵਿੱਚ।